Police Darpan ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਤੇ ਅੱਜ ਅਸੀਂ ਬੂਟਾ ਪਿੰਡ ਬਿਜਲੀ ਡਿਪਾਰਟਮੈਂਟ ਪਹੁੰਚੇ ਹਾਂ, ਜਿੱਥੇ ਕਿ ਜਲੰਧਰ ਇਨਕਲੇਵ ਤੋਂ ਕੁਝ ਇਲਾਕਾ ਨਿਵਾਸੀਆਂ ਨੂੰ ਕੋਈ ਪ੍ਰੋਬਲਮ ਆ, ਜਾਣਦੇ ਹਾਂ ਕਿ ਕੀ ਪ੍ਰੋਬਲਮ ਹੈ ਇਹਨਾਂ ਨੂੰ। ਆਓ ਚੱਲੀਏ, ਗੱਲ ਕਰੀਏ। ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਐਸਾ ਹੈ ਕਿ ਵਿਪਨ ਸ਼ਾਹ ਜੀ।
ਤੁਹਾਡਾ ਨਾਮ ਕੀ ਹੈ? ਹਾਂਜੀ, ਕਿਹੜੇ ਏਰੀਆ ਤੋਂ ਤੁਸੀਂ?
ਨਿਊ ਜਲੰਧਰ ਇਨਕਲੇਵ ਸੇ ਜੀ।
ਹਾਂਜੀ, ਕੀ ਪ੍ਰੋਬਲਮ ਕੀ ਆਈ ਤੁਹਾਨੂੰ?
प्रॉब्लम यह है जी जी कि <clears throat> तकरीबन दो चार साल से ही दिक्कत बहुत ज़्यादा है बिजली का, जो कि पिछले साल हम अधिकारियों से मिले, उन्होंने के निगरानी से हमारे पास पेपर भी है, जो भी है सारा कुछ साइन सुन करके ਦਿੱਤਾ ਹੋਇਆ ਕਿ ਤੁਹਾਡਾ ਕੰਮ ਹੋ ਜਾਏਗਾ। ਫਿਰ ਵੀ ਨਹੀਂ ਹੋਇਆ ਬਿਜਲੀ ਦਾ ਕੰਮ ਸਾਡਾ। किसी तरह अपना गर्मी के जो टाइम था पिछले साल, वो निकाले हम। ਤੇ ਉਸ ਤੋਂ ਬਾਅਦ ਬੜਾ ਕੋਸ਼ਿਸ਼ ਤੇ ਕਰਨ ਤੋਂ ਬਾਅਦ ਸਾਨੂੰ ਇਹ ਕਿਹਾ ਗਿਆ, ਦੱਸਿਆ ਗਿਆ ਭੁਪਿੰਦਰ ਜੀ ਵੱਲੋਂ ਕਿ ਇਦਾਂ ਕਰੋ, ਤੁਸੀਂ ਖੰਭਾ ਉੱਥੇ ਪਿਆ ਚਕਾ ਲਓ ਤੇ ਲੈ ਆਓ ਤੇ ਲਿਆ ਕੇ ਕਰਾਓ ਆਪਣਾ ਕੰਮ। ਅਸੀਂ ਆਪਣੇ ਪੈਸੇ ਲਾ ਕੇ ਖੰਭੇ ਵੀ ਚਕਾਏ, ਉੱਥੋਂ ਲਿਆ ਕੇ ਅਸੀਂ ਟਰਾਂਸਫਾਰਮਰ ਦਾ ਖੰਭਾ ਵੀ ਲਵਾਤਾ। ਉਸ ਤੋਂ ਬਾਵਜੂਦ ਵੀ ਇਸ ਕੰਮ ਨੂੰ ਐਕਸ਼ਨ ਤੇ ਨਹੀਂ ਲਿਆ ਜਾਂਦਾ ਹੈ। ਹਾਲੇ ਕਿ ਉੱਚੇ ਅਧਿਕਾਰੀ ਵੱਲੋਂ ਕੋਈ ਦਿੱਕਤ ਨਹੀਂ ਹੈਗਾ, ਲਾਪਰਵਾਹੀ ਜਿਹੜੇ ਕਰਦੇ ਪਏ ਭੁਪਿੰਦਰ ਜੀ ਕਰਦੇ ਪਏ ਜੀ।
ਇਹ ਭੁਪਿੰਦਰ ਕੌਣ ਹੈ?
ਜਈ ਹੈ ਜੀ।
ਅੱਛਾ, ਇਹਨਾਂ ਦੇ ਡਿਪਾਰਟਮੈਂਟ ਦਾ ਜੇਈ?
ਜੀ ਜੀ।
ਤੇ ਆਪਣਾ ਕੀ ਕਹਿੰਦੇ ਨੇ, ਤੁਸੀਂ ਐਕਸੀਅਨ ਸਾਹਿਬ ਨੂੰ ਮਿਲੇ ਜਾ ਕੇ?
ਐਕਸੀਅਨ ਸਾਹਿਬ ਨੂੰ ਮਿਲਿਆ ਸੀਗਾ, ਉਹਨਾਂ ਵੱਲੋਂ ਨਾਂ ਨਹੀਂ ਹੈਗਾ। ਉਹ ਤਾਂ ਕਹਿੰਦੇ ਪਏ ਭੁਪਿੰਦਰ ਜੀ ਤਿੰਨ ਚਾਰ ਦਿਨਾਂ ਤੱਕ, ਪੰਜ ਦਿਨਾਂ ਤੱਕ ਲਵਾ ਕੇ ਮੈਨੂੰ ਦਿਓ, ਜਿੱਦਾਂ ਵੀ ਹੁੰਦਾ ਇਹਨਾਂ ਦੇ ਟ੍ਰਾਂਸਫਰ ਜੋ ਵੀ ਮਸਲਾ ਹੈਗਾ ਇਹਨਾਂ ਦਾ ਹੱਲ ਕਰੋ। ਉਸ ਤੋਂ ਬਾਅਦ ਵੀ ਲਾਪਰਵਾਹੀ ਕਰਦੇ ਪਏ ਜੀ ਇਹ ਭੁਪਿੰਦਰ ਜੀ।
ਤੇ ਆਪਣੇ ਏਰੀਆ ਦੇ ਐਮਐਲਏ ਸਾਹਿਬ ਨੂੰ ਮਿਲੇ ਤੁਸੀਂ, ਉਹਨਾਂ ਨੂੰ ਦੱਸਿਆ?
ਵੀ ਮਿਲਿਆ ਜੀ, ਐਮਐਲਏ ਸਾਹਿਬ ਨੂੰ ਵੀ ਮਿਲਿਆ ਜੀ। ਉਹਨਾਂ ਨੇ ਵੀ ਫੋਨ ਕੀਆ ਸੀ, ਕੀਤੇ ਸੀਗੇ ਐਕਸੀਅਨ ਸਾਹਿਬ ਨੂੰ। ਉਹਨਾਂ ਦੀ ਨੌਲੇਜ 'ਚ ਹੈਗਾ, ਇਹਨਾਂ ਦੇ ਵੀ ਨੌਲੇਜ, ਸਾਰਿਆਂ ਦੇ ਨੌਲੇਜ 'ਚ ਹੈਗਾ ਇਹ ਕੰਮ ਕੀ ਹੋਣਾ ਚਾਹੀਦਾ। ਇੱਥੇ ਲੋਕੀ ਬਹੁਤ ਦਿੱਕਤ 'ਚ ਹੈ, ਚਾਰ ਪੰਜ ਸਾਲਾਂ ਤੋਂ ਲੈ ਕੇ ਬਹੁਤ ਦਿੱਕਤ 'ਚ ਹੈ।
ਤੁਹਾਡੇ ਮੁਹੱਲੇ ਦੇ ਵਿੱਚ ਕਿੰਨੇ ਕੁ ਘਰ ਹੈਗੇ?
ਢਾਈ ਤਿੰਨ ਸੌ ਘਰ ਹੈਗਾ ਜੀ, ਢਾਈ ਤਿੰਨ ਸੌ ਘਰ ਹੈਗਾ ਜੀ। ਉਹਦੇ ਵਿੱਚ ਸੱਤ ਅਨਲੀਗਲ ਕਲੋਨੀ ਜਿਹੜੀ ਕੱਟੀ ਹੋਈ ਹੈ ਇੱਕ ਹੋਰ, ਉਹਦੇ 'ਚ ਧੜਾਧੜ ਕੰਮ ਹੁੰਦੇ ਆ ਪਿਆ ਜੀ। ਖੰਭੇ ਲੱਗੀ ਜਾਂਦੇ ਜੀ, ਤਾਰ ਲੱਗੀ ਜਾਂਦਾ ਜੀ, ਸਾਰਾ ਕੰਮ ਉੱਥੇ ਹੋ ਹੀ ਜਾਂਦਾ ਜੀ। ਪਤਾ ਨਹੀਂ ਉੱਥੇ ਉਸ ਕਲੋਨੀ ਵਾਲਿਆਂ ਨੂੰ ਕਿਹੜੀ ਗੋਲੀ ਦਿੱਤੀ ਹੋਈ ਹੈ, ਜੋ ਕਿ ਸਾਨੂੰ ਨਹੀਂ ਪਤਾ।
ਚਲੋ, ਅੱਜ ਜੇ ਅਗਰ ਪ੍ਰਸ਼ਾਸਨ ਤੁਹਾਡੀ ਨਹੀਂ ਸੁਣਦਾ, ਫਿਰ ਤੁਸੀਂ ਅੱਗੇ ਕੀ ਕਦਮ ਚੁੱਕੋਗੇ?
ਫਿਰ ਅਸੀਂ ਸਾਰੇ ਇਕੱਠੇ ਹੋ ਕੇ ਜੀ ਡੀਸੀ ਸਾਹਿਬ ਕੋਲ ਜਾਵਾਂਗੇ। ਉਹਨਾਂ 'ਚ ਨਿਗਰਾਨੀ 'ਚ ਅਸੀਂ ਜੋ ਵੀ ਕਰਨਾ ਹੋਏਗਾ, ਧਰਨਾ ਪ੍ਰਦਰਸ਼ਨ ਕਰਾਂਗੇ, ਜੋ ਵੀ ਕਰਾਂਗੇ ਕਰਾਂਗੇ ਉਹਨਾਂ ਦੀ ਨਿਗਰਾਨੀ 'ਚ ਕਰਕੇ ਕਰਾਂਗੇ।
ਓਕੇ।
ਠੀਕ ਹੈ।
ਐਸਡੀਓ ਸਾਹਿਬ ਮਾਡਲ ਟਾਊਨ ਕੋਲ ਪਹੁੰਚੇ ਆ ਤੇ ਮੁਹੱਲਾ ਨਿਵਾਸੀ ਵੀ ਸਾਰੇ ਪਹੁੰਚੇ ਨੇ। ਸੋ ਆਪਾਂ ਇਹਨਾਂ ਦਾ ਪੱਖ ਸੁਣਦੇ ਹਾਂ, ਇਹਨਾਂ ਦਾ ਪੱਖ ਰੱਖਦੇ ਹਾਂ ਅੱਗੇ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂਜੀ ਸਰ, ਕੀ ਨਾਮ ਹੈ?
ਮੇਰਾ ਨਾਮ ਗੌਰਵੀਰ ਸਿੰਘ ਹੈ ਜੀ।
ਹਾਂ ਭਾਜੀ, ਆ ਮੁਹੱਲਾ ਨਿਵਾਸੀ ਤੁਹਾਡੇ ਕੋਲ ਪਹੁੰਚੇ ਆ, ਇਹਨਾਂ ਦਾ ਤੁਸੀਂ ਕੀ ਮਤਲਬ ਕਿ ਨਿਪਟਾਰਾ ਕਰ ਬਹੁਤ ਤੰਗ ਹੈ?
ਹਾਂਜੀ, ਮੈਨੂੰ ਲੱਗਾ ਸੀ ਪਤਾ ਜੇਈ ਸਾਹਿਬ ਵੱਲੋਂ ਕਿ ਇੱਥੇ ਦੋ ਪੁਲ ਅਜੇ ਖੜੇ ਕੀਤੇ ਆ, ਨਵਾਂ ਟਰਾਂਸਫਾਰਮਰ ਰੱਖਣਾ ਹੈ ਤੇ ਬਾਕੀ ਸਤਾਰਾਂ ਪੁਲ ਆਉਣੇ ਬਾਕੀ ਆ। ਤੇ ਅੱਜ ਮੈਂ ਜੇਈ ਸਾਹਿਬ ਨੂੰ ਬੁਲਾ ਲਿਆ ਦਫ਼ਤਰ, ਪੋਲ ਕਢਾ ਕੇ ਸਾਰੇ ਵਿਦਇਨ ਵਨ ਵੀਕ ਤੁਹਾਡਾ ਕੰਮ ਕਰ ਦਿਆਂਗੇ।
ਸਰ, ਇੰਨਾ ਟਾਈਮ ਕਿਉਂ ਲੱਗ ਗਿਆ? ਇੱਕ ਸਾਲ ਦਾ ਟਾਈਮ ਲੱਗ ਗਿਆ ਇਸ ਚੀਜ਼ ਨੂੰ।
ਐਕਚੁਅਲੀ ਮੈਂ ਤਾਂ ਹੁਣ ਨਵਾਂ ਆਇਆ, ਮੈਨੂੰ ਪਤਾ ਨਹੀਂ ਸੀ ਕੇਸ ਦਾ, ਤੇ ਜਦੋਂ ਮੈਨੂੰ ਲੱਗਾ ਪਤਾ ਮੈਨੂੰ ਤੇ ਮੈਂ ਹੁਣ ਹਫ਼ਤੇ 'ਚ ਕਰਾ ਦੂੰਗਾ ਕੰਮ ਤੁਹਾਡਾ।
ਚਲੋ, ਇਲਾਕਾ ਨਿਵਾਸੀਆਂ ਨੂੰ ਤੁਹਾਡਾ ਪ੍ਰੋਮਿਸ ਹੈ ਜੀ, ਇਹਨਾਂ ਨੂੰ ਲਾਈਟ ਮਿਲ ਜੂਗੀ?
ਮਿਲ ਜੂਗੀ, ਪ੍ਰੋਪਰ ਮਿਲੇਗੀ, ਪ੍ਰੋਮਿਸ ਹੈ ਜੀ, ਪ੍ਰੋਮਿਸ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਤੋਂ ਬੋਲ ਰਹੇ ਹਾਂ ਜੀ।
ਹਾਂਜੀ ਹਾਂਜੀ।
ਸਰ, ਤੁਹਾਡੀ ਮੇਰੀ ਗੱਲ ਹੋ ਰਹੀ ਆ ਤੇ ਰਿਕਾਰਡਿੰਗ ਵੀ ਹੋ ਰਹੀ ਹੈ ਇਸ ਚੀਜ਼ ਦੀ। ਕੀ ਗੱਲ ਹੋ ਗਈ ਜੀ?
ਹਾਂ,
ਇਹ ਪੂਰਾ ਇੱਕ ਸਾਲ ਹੀ ਲੱਗ ਗਿਆ ਜੀ ਇਹਨਾਂ ਦੀ ਕੰਪਲੇਂਟ ਤੇ। ਕੀ ਗੱਲ ਹੋ ਗਈ ਇਹਨਾਂ ਨੂੰ? ਕੀ ਦਿੱਕ ਬਹੁਤ?
ਰੌਲਾ ਕੋਈ ਨਹੀਂ ਹੈਗਾ। ਲਾਸਟ ਟਾਈਮ ਗਰਮੀਆਂ 'ਚ ਪ੍ਰੋਬਲਮ ਆਈ ਸੀਗੀ, on the same very next day ਮੈਂ ਇੱਕ ਫੇਸ ਆਪਣੇ ਕੋਲੋਂ ਪਵਾ ਦਿੱਤਾ ਸੀਗਾ।
ਅੱਛਾ ਜੀ।
ਉਸ ਤੋਂ ਬਾਅਦ ਕੋਈ ਉੱਧਰ ਪ੍ਰੋਬਲਮ ਤਾਂ ਨਹੀਂ ਆਈ।
ਅੱਛਾ ਜੀ।
ਬਾਕੀ ਹਾਂ, ਉੱਥੇ ਟਰਾਂਸਫਰ ਰੱਖਣਾ ਹੈਗਾ, ਟਰਾਂਸ ਸਾਈਟ ਦਾ ਇਸ਼ੂ ਜ਼ਰੂਰ ਸੀਗਾ। ਉਹ ਵੀ ਇਹਨਾਂ ਦੀ ਸਹਿਮਤੀ ਨਾਲ ਪੋਲ ਖੜੇ ਕਰਾ ਦਿੱਤੇ ਸੀਗੇ ਟਰਾਂਸਫਾਰਮਰ ਦੇ, ਵੀ ਮੁੜ ਕੇ ਕੋਈ ਪ੍ਰੋਬਲਮ ਨਾ ਆਵੇ।
ਅੱਛਾ ਜੀ। ਅੱਛਾ ਜੀ।
ਵੜਦਿਆਂ ਨੂੰ ਖੱਬੇ ਹੱਥ ਦੋ ਪੋਲ ਖੜੇ ਨੇ, ਬਾਕੀ ਰੈਸਟ ਆਫ ਦਾ ਜਿਹੜੇ ਹੈਗੇ ਨੇ ਅਹ ਪੋਲ ਲਵਾ ਕੇ ਤੇ ਤਾਰਾਂ ਖਿਚਾ ਦਾਂਗੇ ਆਪਾਂ ਤੇ ਟਰਾਂਹਾਂ ਚਾਲੂ ਕਰ ਦਾਂਗੇ।
ਹੂੰ। ਨਹੀਂ ਸਰ, ਜਿਹਦਾ ਦੱਸਦੇ ਆ ਵਿਪਨ ਜੀ ਕਿ ਤੁਹਾਨੂੰ ਐਸਸੀ ਸਾਹਿਬ ਨੇ ਵੀ ਕਾਲ ਕੀਤੀ, ਐਮਐਲਏ ਨੇ ਵੀ ਕੀਤੀ, ਤੁਸੀਂ ਕਿਸੇ ਦੀ ਸੁਣਵਾਈ ਨਹੀਂ ਕਰਦੇ ਕਿਸੇ ਆਪਣੇ ਉੱਚ ਅਧਿਕਾਰੀਆਂ ਦੀ। ਕਹਿੰਦੇ ਵੀ ਹਫਤੇ ਦਾ, ਪਿਛਲੇ ਹਫਤੇ ਲਾਉਣ ਦਾ ਪ੍ਰੋਮਿਸ ਸੀਗਾ ਐਕਸੀਅਨ ਸਾਹਿਬ ਦਾ।
ਨਹੀਂ, ਏਦਾਂ ਦਾ ਤਾਂ ਕੁਛ ਨਹੀਂ ਹੈਗਾ। ਪਰਸੈਂਟ ਮੇਰੇ ਵੱਲੋਂ ਭਾਵੇਂ ਲਿਖ ਕੇ ਲੈ ਲਓ, ਇਸ ਗਰਮੀਆਂ 'ਚ ਜੋ ਤੁਹਾਨੂੰ ਲਾਸਟ ਟਾਈਮ ਪ੍ਰੋਬਲਮ ਆਈ ਸੀ, ਉਦੋਂ ਵੀ ਖੜੇ ਪੈਰ ਮੈਂ ਤੀਜੀ ਤਾਰ ਪਾਈ ਸੀਗੀ, ਉਹ ਐਤਕੀ ਪ੍ਰੋਬਲਮ ਨਹੀਂ ਆਣ ਦਿੰਦਾ, ਇਹ ਮੇਰੀ ਗਰੰਟੀ ਆ।
ਹਾਂਜੀ ਸਰ, ਉੱਥੇ ਲਾਗੇ ਇੱਕ ਅਨਅਪਰੂਵਡ ਕਲੋਨੀ ਆ, ਉੱਥੇ ਖੰਭੇ ਵੀ ਲੱਗੇ, ਤਾਰਾਂ ਵੀ ਪੈ ਗਈਆਂ। ਇਹ ਮਹੱਲਾ ਵਿਚਾਰਾ ਢਾਈ ਸੌ ਘਰ ਆ ਜੀ ਤੁਹਾਨੂੰ।
ਉਹ ਇਹ ਤਾਰਾਂ ਤੂਰਾਂ ਕੋਈ ਨਹੀਂ ਹੈਗਾ ਇੱਥੇ। ਐਲ ਸ਼ੇਪ ਇਹਨਾਂ ਦੀ ਕਲੋਨੀ ਹੈਗੀ ਆ, ਮੇਰੇ ਧਿਆਨ 'ਚ ਆ, ਮੈਂ ਹੀ ਗਿਆ ਸੀਗਾ।
ਅੱਛਾ ਜੀ,
ਇਹ ਕਾਫੀ ਭਾਈ ਨੱਠ ਇਹਨਾਂ ਨੇ ਕੀਤੀ ਸੀ, ਕਿਤੇ ਸੁਣਵਾਈ ਨਹੀਂ ਹੋਣ ਡਈ। ਉਦੋਂ ਵੀ ਮੈਂ ਹੀ ਕੰਮ ਕਰਾ ਕੇ ਦਿੱਤਾ ਇਹਨਾਂ ਦਾ। ਹੁਣ ਵੀ ਇਹਨਾਂ ਨੂੰ ਪ੍ਰੋਮਿਸ ਇਹੀ ਕੀਤਾ ਸੀਗਾ ਵੀ ਐਤਕੀ ਤੁਹਾਡੀ ਗਰਮੀਆਂ 'ਚ ਪ੍ਰੋਬਲਮ ਨਹੀਂ ਹੈਗੀ, ਮੇਰੀ ਗਰੰਟੀ ਹੈ।
ਚਲੋ ਠੀਕ ਹੈ ਜੀ।
ਤੇ ਉਹ ਥੋੜਾ ਜਿਹਾ ਹੀ ਫਸੇ ਰਹਿ ਕੇ, ਬਾਕੀ ਤੁਸੀਂ ਮੇਰਾ ਨੰਬਰ ਸੇਵ ਕਰ ਲਓ।
ਇਸ ਇਸ ਹਫਤੇ 'ਚ ਹੋ ਜੂ ਜੀ ਕੰਮ ਇਹਨਾਂ ਦਾ?
ਬਿਲਕੁਲ ਸਰ, ਤੁਸੀਂ ਮੇਰਾ ਨੰਬਰ ਸੇਵ ਕਰ ਲਿਓ, ਭਾਵੇਂ ਤੁਸੀਂ ਇੱਕ ਦਿਨ ਛੱਡ ਕੇ ਮੇਰੇ ਕੋਲ ਫੀਡਬੈਕ ਲਈ ਜਾਓ।
ਆਪਣਾ ਮਾੜਾ ਜਿਹਾ ਨਾਮ ਦੱਸ ਦਿਓ ਤੇ ਆਪਣਾ ਡੈਜਿਗਨੇਸ਼ਨ ਦੱਸ ਦਿਓ।
ਮੇਰਾ ਨਾਮ ਭੁਪਿੰਦਰ ਸਿੰਘ ਸਰ।
ਠੀਕ ਹੈ ਜੀ, thank you ਜੀ, thank you.
ਠੀਕ ਹੈ ਜੀ, ਤੇ ਭਾਵੇਂ ਤੁਸੀਂ ਇੱਕ ਦਿਨ ਛੱਡ ਕੇ ਮੇਰੇ ਨਾਲ ਤਾਲਮੇਲ ਰੱਖੋ, ਇਸ ਹਫਤੇ 'ਚ ਆਪਾਂ ਕੰਮ ਕਰਾ ਕੇ ਤੁਹਾਨੂੰ ਵੀ ਮੌਕੇ ਤੇ ਸੱਦ ਲਾਂਗੇ, ਰਾਹਾਂ ਚਾਲੂ ਕਰ ਦਾਂਗੇ।
ਠੀਕ ਹੈ ਜੀ, ਠੀਕ ਠੀਕ ਹੈ, Thank.